ਉਹ ਬੱਲੇ ਬੱਲੇ ਸੰਧੂ ਸਾਹਿਬ, ਉਹ ਕਦੇ ਦਰਸ਼ਨ ਨਹੀਂ ਹੋਏ। ਉਹ ਕੀ ਗੱਲ ਸੰਧੂ ਸਾਹਿਬ, ਉਹ ਕਦੇ ਪੰਪ ਤੇ ਗੇੜਾ ਨਹੀਂ ਲੱਗਦਾ, ਜ਼ਮੀਨ ਠੇਕੇ ਤੇ ਦੇਤੀ ਲੱਗਦਾ।
ਉਹ ਨਾ ਨਾ ਸਿੱਪੀ ਬਾਈ, ਮੈਂ ਤੇ ਸਗੋਂ ਤੀਹ ਕਿੱਲੇ ਹੋਰ ਲੈ ਲਈ ਠੇਕੇ ਦੇ।
ਅੱਛਾ, ਤੇ ਫਿਰ ਝੋਨੇ ਨੂੰ ਪਾਣੀ ਕਿਵੇਂ ਲੱਗਦਾ? ਕਿਉਂਕਿ ਡੀਜ਼ਲ ਲੈਣ ਤਾਂ ਤੂੰ ਆਉਂਦਾ ਨਹੀਂ, ਲੱਗਦਾ ਜਨਰੇਟਰ ਵੀ ਪਾਣੀ ਨਾਲ ਹੀ ਚਲਾਈ ਜਾਂਦਾ।
ਉਹ ਬਾਈ, ਸਾਨੂੰ ਜਨਰੇਟਰਾਂ ਦੀ ਲੋੜ ਨਹੀਂ ਹੁਣ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਰਕੇ ਖੇਤਾਂ ਨੂੰ ਨਿਰਵਿਘਨ ਬਿਜਲੀ ਜਾ ਰਹੀ ਆ, ਤੇ ਅਸੀਂ ਤੇਰਾ ਡੀਜ਼ਲ ਕੀ ਕਰਨਾ ਹੁਣ?
ਸਹੀ ਗੱਲ ਆ ਸੰਧੂ ਸਾਹਿਬ, ਹੁਣ ਤਾਂ ਛੇ ਸੌ ਯੂਨਿਟ ਫ੍ਰੀ ਤੇ ਆਪਣੀ ਤਾਂ ਬਾਈ ਬੱਲੇ ਬੱਲੇ ਆ।
ਤੇ ਧੰਨਵਾਦ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ।
ਭਗਵੰਤ ਮਾਨ ਦੀ ਪੰਜਾਬ ਸਰਕਾਰ ਦਾ।
ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ ਅੱਠ ਘੰਟੇ ਆਉਂਦੀ ਸੀ, ਅੱਠ ਘੰਟੇ ਵੀ ਟੁੱਟ ਟੁੱਟ ਕੇ ਆਉਂਦੀ ਸੀ, ਉਹ ਵੀ ਹੁਣ ਦਸ ਦਸ, ਬਾਰਾਂ ਬਾਰਾਂ, ਚੌਦਾਂ ਚੌਦਾਂ ਘੰਟੇ ਨਿਰਵਿਘਨ ਚੱਲ ਰਹੀ ਹੈ। ਅਸੀਂ ਗਾਰੰਟੀ ਦਿੱਤੀ ਸੀ ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀ ਚੋਣਾਂ ਵੇਲੇ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਤੇ ਉਹ ਗਾਰੰਟੀ ਅਸੀਂ ਮਾਰਚ ਦੇ ਵਿੱਚ ਸਰਕਾਰ ਬਣੀ ਹੈ, ਇੱਕ ਜੁਲਾਈ ਤੋਂ ਅਸੀਂ ਫ੍ਰੀ ਕਰਤਾ ਸੀ। ਐਸੇ ਤਰ੍ਹਾਂ ਹੀ ਰਹੂਗੀ। ਇਹਦੇ ਵਿੱਚ ਕੋਈ ਅਸੀਂ ਕੋਈ ਬੀਪੀਐਲ ਕਾਰਡ ਜਾਂ ਕੋਈ ਨੀਲਾ ਕਾਰਡ ਜਾਂ ਕੋਈ ਇਦਾਂ ਦਾ ਵੀ ਕੋਈ ਅਸੀਂ ਸ਼ਰਤ ਨਹੀਂ ਰੱਖੀ।
ਪੰਜਾਬ ਭਰ ਦੇ ਵਿੱਚ ਜੇ ਗੱਲ ਕਰੀਏ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੇ ਨਾਲ ਕਾਫੀ ਨੁਕਸਾਨ ਹੋਇਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਲੋੜਾਂ ਨੇ, ਲੇਕਿਨ ਜੇ ਗੱਲ ਕਰੀਏ ਤੇ ਪਹਿਲਾ ਫੇਸ ਜਿਹੜਾ ਚੱਲਿਆ ਰਾਸ਼ਨ ਦਾ, ਰਾਸ਼ਨ ਦਾ ਫੇਸ ਚੱਲਿਆ, ਚਾਹੇ ਪਸ਼ੂਆਂ ਦੇ ਚਾਰੇ ਦੀ ਗੱਲ ਹੋਵੇ ਜਾਂ ਘਰਾਂ ਦੇ ਲਈ ਲੋਕਾਂ ਨੂੰ ਬਣਿਆ ਹੋਇਆ ਰਾਸ਼ਨ ਜਾਂ ਘਰ ਦੇ ਵਿੱਚ ਰਾਸ਼ਨ ਜੋ ਚਾਹੀਦਾ ਸੀ ਉਹਦਾ ਫੇਸ ਚੱਲਦਾ ਪਿਆ ਸੀ। ਲੇਕਿਨ ਹੁਣ ਦੂਸਰਾ ਫੇਸ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਾਂ ਜਿਹੜੇ ਕਲੱਬਸ ਨੇ ਉਹਨਾਂ ਵੱਲੋਂ ਆਪਣੇ ਤੌਰ ਤੇ ਪਿੰਡ ਅਡਾਪਟ ਕਰਤੇ ਜਾ ਰਹੇ ਨੇ ਔਰ ਪਿੰਡ ਅਡਾਪਟ ਕਰਕੇ ਜਿਹੜੀਆਂ ਲੋੜਵੰਦ ਚੀਜ਼ਾਂ ਜਾਂ ਜਿਹੜਾ ਲੋੜਵੰਦ ਸਮਾਨ ਉਹਨਾਂ ਪਰਿਵਾਰਾਂ ਨੂੰ, ਪ੍ਰਭਾਵਿਤ ਪਰਿਵਾਰਾਂ ਨੂੰ, ਪੀੜਤ ਪਰਿਵਾਰਾਂ ਨੂੰ ਚਾਹੀਦਾ, ਉਹ ਮੁਹੱਈਆ ਕੀਤਾ ਜਾ ਰਿਹਾ। ਔਰ ਤਸਵੀਰਾਂ ਬਟਾਲੇ ਤੋਂ ਨੇ, ਜਿੱਥੋਂ ਵੱਡੀ ਇੱਕ ਕਹਿ ਲਈਏ ਕਿ ਇੱਕ ਪੂਰਾ ਪਿੰਡ ਹੀ ਇਸ ਕਲੱਬ ਨੇ ਪੂਰਾ ਪਿੰਡ ਹੀ ਅਡਾਪਟ ਕਰ ਲਿਆ। ਸਾਧਾਂ ਵਾਲੀ ਪਿੰਡ ਹੈ ਡੇਰਾ ਬਾਬਾ ਨਾਨਕ ਦਾ, ਜਿਹੜਾ ਕਿ ਕਾਫੀ ਦਿਨ ਪਾਣੀ ਖੜਾ ਰਿਹਾ ਜਿੱਥੇ ਔਰ ਪ੍ਰਭਾਵਿਤ ਹੋਇਆ, ਔਰ ਐਮਐਲਏ ਅਮਨਸ਼ੇਰ ਸਿੰਘ SherryKalsi ਹੀ ਇਸ ਰਾਹਤ ਸਮੱਗਰੀ ਨੂੰ ਜਿਹੜਾ ਹਰੀ ਝੰਡੀ ਕਹਿ ਸਕਦੇ ਹਾਂ ਰਵਾਨਾ ਕਰਨ ਲਈ ਇੱਥੇ ਪਹੁੰਚੇ ਨੇ। ਉਹਨਾਂ ਪਰਿਵਾਰਾਂ ਦੀ ਮਦਦ ਲਈ। ਮੇਰੇ ਖਿਆਲ ਨਾਲ ਐਮਐਲਏ ਸਾਹਿਬ, ਸੈਕੰਡ ਫੇਜ਼ ਹੈ ਇਹ, ਸੈਕੰਡ ਫੇਜ਼ ਸ਼ੁਰੂ ਹੋ ਗਿਆ, ਕਿਉਂਕਿ ਫਸਟ ਫੇਜ਼ ਤੁਸੀਂ ਵੀ
ਲਾਇਨਸ ਕਲੱਬ ਬਟਾਲਾ, ਸਾਰੀ ਟੀਮ, ਸਾਰੇ ਆਈਐਮਏ ਦੀ ਸਾਰੀ
ਅ, ਬਿਲਕੁਲ ਜੀ, ਇਹ ਸੈਕੰਡ ਫੇਜ਼ ਆ ਜਿਹਦੇ ਵਿੱਚ ਅ, ਜ਼ਮੀਨਾਂ ਦੇ ਲੈਵਲ ਜਾਂ ਡੀਜ਼ਲ ਵਗੈਰਾ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਜਾਂ ਉੱਥੇ ਅ, ਸਮੱਗਰੀ ਦੀ ਲੋੜ ਸੀ, ਜਿਸ ਤਰ੍ਹਾਂ ਘਰ ਹੁਣ ਬਣ ਰਹੇ ਨੇ, ਗੱਦਿਆਂ ਦੀ, ਅ, ਮੰਜਿਆਂ ਦੀ, ਅ, ਹੋਰ ਵੀ ਜਿਹੜੀਆਂ ਕਈ ਐਸੀਆਂ ਅਨੇਕਾਂ ਚੀਜ਼ਾਂ ਦੀ ਜ਼ਰੂਰਤ ਹੈ, ਅ, ਉਹ ਹੁਣ ਸੈਕੰਡ ਫੇਜ਼ ਜਿਹੜਾ ਸਾਡੇ ਬੱਬੂ ਵਿਗ ਜੀ, ਉਹਨਾਂ ਦੀ ਸਾਰੀ ਸਮੁੱਚੀ ਟੀਮ, ਡਾਕਟਰ ਕਮਲਜੀਤ ਜੀ, ਸਾਰੀ ਟੀਮ ਇਹਨਾਂ ਦੀ ਜਿਹੜੀ ਲਾਇਨਸ ਕਲੱਬ ਦੀ ਹੈ, ਰਾਤ ਦਿਨ ਮਿਹਨਤ ਕਰਨ ਵਾਲੀ ਹੈ ਔਰ ਸਾਡੇ ਭਗਵਾਲਾ ਭਗਵਾਨ ਜੀ ਸਾਹਿਬ, ਡਾਕਟਰ ਸਾਹਿਬ, ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜ਼ਿਆਦਾ ਸਮਾਨ ਲਿਆ ਜੀ ਔਰ ਹੁਣ ਹੁਣ ਸੈਦੋਵਾਲੀ ਪਿੰਡ ਜਿਹੜਾ ਇਹਨਾਂ ਨੇ ਅਡਾਪਟ, ਸਾਧਾਂ ਵਾਲੀ ਇਹਨਾਂ ਨੇ ਅਡਾਪਟ ਕੀਤਾ ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ, ਇਹਨਾਂ ਦੀ ਜਿਹੜੀ ਮਿਹਨਤ ਆ, ਉਹ ਕਾਫੀ ਅ, ਉਹਨਾਂ ਨੂੰ ਬਲ ਦੇਊਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਵੀ ਵਾਕਿਆ ਹੀ ਅੱਜ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਸਾਡੇ ਨਾਲ ਖੜੇ।
ਸਦੋਵਾਲੀ ਪਿੰਡ।
ਮੇਰੇ ਖਿਆਲ ਨਾਲ ਅੱਜ ਲੋੜ ਵੀ ਹੈ ਸ਼ਾਇਦ ਇੱਕ ਇੱਕ ਪਿੰਡ ਅਡਾਪਟ ਕਰਨ ਦੀ, ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰਨ ਦੀ ਸ਼ਾਇਦ ਇਹ।
ਬਿਲਕੁਲ ਜੀ, ਬਿਲਕੁਲ। ਅਹ, ਦੇਖੋ, ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੋ ਕਹਿਣਾ ਚਾਹੁੰਦਾ, ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰ ਰਹੀ ਹੈ ਔਰ ਹਰ ਪੱਖੋਂ ਸਰਕਾਰ ਸਾਥ ਦੇ ਰਹੀ ਹੈ। ਔਰ ਵੱਡੀ ਗੱਲ ਇਹ ਹੈ, ਦੇਖੋ, ਇਹ ਪੰਜਾਬ ਆ, ਇਹ ਪੰਜਾਬ ਦੀ ਇੱਕ ਜਿਹੜੀ ਇਹੋ ਅਹ, ਔਖੇ ਸਮੇਂ ਤੇ ਡਟ ਕੇ ਆ ਕੇ ਖੜ ਜਾਣਾ, ਭਰਾਵਾਂ ਭਰਾਵਾਂ ਦੀਆਂ ਬਾਹਾਂ ਬਣ ਜਾਣੀਆਂ, ਇਹ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਵੇਖਣ ਨੂੰ ਮਿਲਦੀ ਆ ਆਪਾਂ ਨੂੰ। ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਹੈ ਮੰਨੀ ਜਾਂਦੀ ਹੈ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਰਹੇ ਨੇ ਵੀ ਯਾਰ ਜੇ ਉਹ ਇੱਕ ਦੂਜੇ ਦੀ ਢਾਲ ਬਣ ਜਾਂਦੇ ਨੇ, ਖੜ ਜਾਂਦੇ ਨੇ, ਫਿਰ ਆਪਾਂ ਕਿੱਥੇ ਆ? ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹ ਇਹਦਾ ਜਿਹੜਾ ਮੈਸੇਜ ਹੈ ਸਾਡੇ ਪੰਜਾਬ ਦਾ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਪੋਜ਼ਿਟਿਵ।
ਬੱਬੂ ਜੀ, ਕਿਵੇਂ ਪਲਾਨ ਕੀਤਾ ਹੋਇਆ ਇਹ ਪਿੰਡ? ਪਹਿਲੇ ਜਾ ਕੇ ਸਰਵੇ ਕੀਤਾ, ਕਿਵੇਂ ਸੀ?
ਸਾਡੀ ਸਾਰੀ team Voice of Batala, All Lions Batala, I M A Batala, M L A ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਸਦਾ ਵਾਲੀ, ਜਿਸ 'ਚ ਤਰਾਨਵੇਂ ਪਰਿਵਾਰ ਨੇ। ਪਰਿਵਾਰ ਦੇ ਹਰ ਇੱਕ ਜੀਅ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਦੇ ਰਹੇ ਹਾਂ, ਜਿਹਦੇ ਵਿੱਚ ਹਰ ਇੱਕ ਨੂੰ ਬਲੈਂਕਟਸ ਹੈ ਉਹਨਾਂ ਕਿਉਂਕਿ ਉਹਨਾਂ ਦਾ ਬਿਸਤਰਾ ਵੀ ਰੁੜ ਗਿਆ ਕਈਆਂ ਦਾ, ਫਿਰ ਲੇਡੀਜ਼ ਵਾਸਤੇ ਸ਼ਾਲ ਹੈ, ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਨੇ, ਕਿਉਂਕਿ ਅੱਗੇ ਮੌਸਮ ਚੇਂਜ ਹੋ ਰਿਹਾ, ਕਾਫੀ ਬਿਸਤਰਾ ਉਹਨਾਂ ਦਾ ਕੱਪੜਾ ਖਰਾਬ ਹੋਇਆ ਹੈ। ਸਾਰਿਆਂ ਵਾਸਤੇ ਸ਼ੂਜ਼ ਹੈ, ਜੇ ਪਰਿਵਾਰ ਦੇ ਚਾਰ ਜੀ ਹੈ, ਪੰਜ ਜੀ ਹੈ, ਸਭ ਵਾਸਤੇ ਸ਼ੂਜ਼ ਹੈ। ਫਿਰ ਮੈਡੀਕਲ ਕਿੱਟ ਲੈ ਕੇ ਚੱਲੇ ਆ, ਨਾਲ ਮੈਡੀਕਲ ਕੈਂਪ ਲਗਾ ਰਹੇ ਆ। ਇਸ ਦੇ ਨਾਲ ਹੀ ਜੋ ਹੋਰ ਜ਼ਰੂਰਤ ਦੀਆਂ ਚੀਜ਼ਾਂ ਨੇ, ਜਿਹਦੇ ਵਿੱਚ ਉਹ ਕਈਆਂ ਦੇ ਗੱਦੇ ਚਾਹੀਦੇ ਸੀ, ਗੱਦੇ ਹੈ, ਬੈੱਡ ਹੈ, ਹੋਰ ਵੀ ਕਾਫੀ ਚੀਜ਼ਾਂ ਨੇ। ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਲਾ ਰਹੇ ਨੇ ਨਾਲ। ਤੇ ਸਾਰਾ ਉਪਰਾਲਾ ਸਾਡੇ I M A, Voice of Batala, All Lions Need Welfare Society, ਸਾਰੀ ਮਿਲ ਕੇ ਕੰਮ ਕਰ ਰਹੇ।
ਬਿਲਕੁਲ, ਇੱਕ ਆਈਐਮਏ ਦੀ ਟੀਮ ਵੀ ਨਾਲ ਚੱਲਦੀ ਪਈ ਹੈ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕਮਲਜੀਤ ਸਿੰਘ। ਅੱਜ ਅਸੀਂ ਅ, ਜਿਹੜਾ ਸਾਡੇ ਹੜ੍ਹ ਪੀੜਤ ਇਲਾਕਾ ਡੇਰਾ ਬਾਬਾ ਨਾਨਕ ਦਾ, ਉਸ ਦੇ ਪਿੰਡ ਵਿੱਚ ਸਾਰੇ ਇੱਕ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਹੇ ਹਾਂ ਔਰ ਰਾਹਤ ਸਮੱਗਰੀ ਜਿਹੜੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨਜੀਓਜ਼, ਬਟਾਲਾ ਸ਼ਹਿਰ ਦੇ ਸਾਰੇ ਐਨਜੀਓਜ਼, ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪੀੜਤਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਨੇ। ਐਮਐਲਏ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਹਰੀ ਝੰਡੀ ਦਿੱਤੀ ਹੈ, ਬਹੁਤ ਖੁਸ਼ੀ।
ਮੈਨੂੰ ਲੱਗਦਾ ਕਿ ਪਲੈਨਡ ਵੇ ਨਾਲ ਚੱਲਣਾ ਅੱਜ ਲੋੜ ਹੈਗੀ ਹੈ ਸ਼ਾਇਦ।
ਬਿਲਕੁਲ ਬਿਲਕੁਲ, ਮੈਂ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀਆਂ ਲਿਸਟ ਜਾਰੀ ਕਰਨ, ਵੈਬਸਾਈਟ ਬਣਾਉਣ, ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਨੋਟ ਕਰਾਉਣ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ, ਉਸ ਪਿੰਡ 'ਚ ਜਾਓ, ਐਵੇਂ ਹਫੜਾ ਦਫੜੀ ਮਚਾ ਕੇ ਉਧਰ ਨਾ ਜਾਓ, ਸਿਸਟਮੈਟਿਕਲੀ ਚੱਲਣਾ ਚਾਹੀਦਾ।
ਬਿਲਕੁਲ, ਅ, ਤਸਵੀਰਾਂ ਅ, ਬਟਾਲੇ ਤੋਂ ਦੇਖ ਰਹੇ ਹੋ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਅ, ਰਵਾਨਾ ਹੋਣਗੀਆਂ ਰਾਹਤ ਸਮੱਗਰੀ। ਔਰ ਰਾਹਤ ਸਮੱਗਰੀ ਦੀ ਜੇ ਗੱਲ ਕਰੀਏ ਤੇ ਮੁੱਖ ਤੌਰ ਤੇ ਕਹਿੰਦੇ ਕਿ ਪਹਿਲਾਂ ਪੂਰਾ ਅਸੈਸ ਕੀਤਾ ਗਿਆ, ਉਸ ਏਰੀਏ ਨੂੰ ਅਸੈਸ ਕੀਤਾ ਗਿਆ, ਇੱਕ ਪਿੰਡ ਹੀ ਅਡਾਪਟ ਕੀਤਾ ਗਿਆ ਔਰ ਤਕਰੀਬਨ ਸੌ ਪਰਿਵਾਰ ਆ ਉਸ ਪਿੰਡ ਦਾ ਜਿਹੜਾ ਪ੍ਰਭਾਵਿਤ ਹੋਇਆ ਸਿੱਧੇ ਤੌਰ ਤੇ। ਉਹਨਾਂ ਲਈ ਉਹਨਾਂ ਨੂੰ ਹੀ ਲੋਕਾਂ ਨੂੰ ਪੁੱਛਿਆ ਗਿਆ ਕਿ ਕੀ ਚੀਜ਼ ਦੀ ਲੋੜ ਆ। ਜਿਨ੍ਹਾਂ ਨੂੰ ਬੈੱਡ ਦੀ ਲੋੜ ਆ, ਉਹਨਾਂ ਲਈ ਬੈੱਡ ਲਏ ਜਾ ਰਹੇ ਨੇ, ਜਿਨ੍ਹਾਂ ਨੂੰ ਗੱਦਿਆਂ ਦੀ ਲੋੜ ਆ, ਉਹਨਾਂ ਦੀ ਗੱਦੇ ਆ। ਲੇਕਿਨ ਉਹਦੇ ਨਾਲ ਨਾਲ ਉਹ ਪ੍ਰਭਾਵਿਤ ਪਰਿਵਾਰ ਦੇ ਸਾਰੇ ਜੀਆਂ ਦੀ ਲਿਸਟ ਇੱਕ ਤਿਆਰ ਕਰਕੇ ਉਹਨਾਂ ਲਈ ਟਰੈਕ ਸੂਟ, ਉਹਨਾਂ ਦੇ ਸ਼ੂਜ਼, ਉਹਨਾਂ ਦੀ ਜਿਹੜੀਆਂ ਲੋੜੀਂਦਾ ਸਮਾਨ ਆ, ਚਾਹੇ ਉਹ ਸਾਬਣ ਨੇ, ਚਾਹੇ ਉਹ ਟੂਥਪੇਸਟ ਆ, ਇਹ ਵੱਖਰੀ ਸਮੱਗਰੀ ਇੱਕ ਕਿੱਟ ਬਣਾਈ ਗਈ ਹੈ। ਮੈਡੀਕਲ ਕਿੱਟ ਵੱਖਰੀ ਬਣਾਈ ਗਈ ਹੈ ਕਿ ਜਿਹੜੀਆਂ ਆਮ ਤੌਰ ਤੇ ਰੋਜ਼ਾਨਾ ਦੀ ਯੂਜ਼ ਵਿੱਚ, ਵਰਤੋਂ ਵਿੱਚ ਆਉਣ ਵਾਲੀਆਂ ਦਵਾਈਆਂ, ਚਾਹੇ ਉਹ ਡਿਟੋਲ ਹੋ ਗਿਆ ਜਾਂ ਕੋਈ ਹੋਰ ਐਸੇ ਐਂਟੀਸੈਪਟਿਕਸ ਹੋ ਗਏ, ਉਹ ਵੀ ਇੱਕ ਕਿੱਟ ਬਣਾ ਕੇ ਉਹਨਾਂ ਪਰਿਵਾਰਾਂ ਨੂੰ, ਸੌ ਪਰਿਵਾਰਾਂ ਲਈ ਅਡਾਪਟ ਕਰਕੇ ਉਹਨਾਂ ਨੂੰ ਦਿੱਤਾ ਜਾ ਰਿਹਾ ਔਰ ਇਹ ਜਾਰੀ ਰਹੇਗਾ। ਉਹਨਾਂ ਦਾ ਕਹਿਣਾ ਕਿ ਅੱਗੋਂ ਵੀ ਜਿਹੜੇ ਹੋਰ ਪਿੰਡ ਵੀ ਅਡਾਪਟ ਕਰਕੇ ਆਪਾਂ ਇਸ ਜਿਹੜੀ ਕੈਂਪੇਨ ਨੂੰ ਉਹ ਜਾਰੀ ਰੱਖਣਗੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।